ਉਹਨਾਂ ਨੇ ਜਦੋਂ ਅ, ਰਾਤ ਬਾਰਾਂ ਵਜੇ ਆਏ ਆ ਬੰਦੇ, ਉਹਨਾਂ ਨੇ ਬੂਹਾ ਵੀ ਦਰਵਾਜ਼ਾ ਖੜਕਾਇਆ।
ਛੋੜ ਮਾਰ।
ਉਹਨਾਂ ਜਦੋਂ ਦਰਵਾਜ਼ਾ ਖੜਕਾਇਆ ਤੇ ਇਸੇ ਮੁੰਡੇ ਨੇ ਹੀ ਦਰਵਾਜ਼ਾ ਖੋਲ੍ਹਿਆ ਕਿ ਰਾਤ ਬਾਰਾਂ ਵਜੇ ਕੌਣ ਆ ਗਿਆ, ਤੇ ਇਹਨੇ ਦਰਵਾਜ਼ਾ ਖੋਲ੍ਹਿਆ ਤੇ ਉਦੋਂ ਹੀ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤੇ।
ਬੇਸਿਕਲੀ ਇਹ ਟਰੱਕ ਡਰਾਈਵਰ ਸੀ, ਪਠਾਨਕੋਟ ਤੋਂ ਰੇਤਾ ਬਜਰੀ ਲੈ ਕੇ ਆਉਂਦਾ ਸੀ ਇੱਥੇ। ਅ, ਭਿੱਖੀਵਿੰਡ ਦੇ ਮਾਲਕ ਨੇ ਜਿਨ੍ਹਾਂ ਦਾ ਇਹ ਕੰਮ ਕਰਦਾ ਸੀ। ਤੇ ਇਹਦੀ ਭਰਜਾਈ ਨੇ ਅੱਜ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਵੀ ਰਾਤੀ ਕੋਈ ਪੰਜ ਬੰਦੇ ਆਏ ਤੇ ਇਹਨੂੰ ਘਰੋਂ ਅਗਵਾ ਕਰਕੇ ਲੈ ਗਏ ਵੀ ਇਹ ਸਾਡੀ ਕੁੜੀ ਨੂੰ ਜੀ ਟਰੱਕਾਂ 'ਚ ਲਈ ਫਿਰਦਾ, ਕਿਸੇ ਲੜਕੀ ਦੇ ਨਾਲ ਨਜਾਇਜ਼ ਸੰਬੰਧ ਆ।
ਵੀਰ ਦਾ ਕੀ ਗੱਲ ਹੋਈ ਹੈ?
ਭਾਜੀ, ਮੇਰਾ ਨਾਂ ਗੁਰਦਿੱਤ ਸਿੰਘ ਹੈ ਜੀ। ਇਹ ਵੀਰ ਮੇਰਾ ਸਾਲਾ ਸੀ, ਚੇਲੇ ਕਰਨੌਲੀ ਤੋਂ ਜੀ।
ਕੀ ਨਾਂ ਸੀ ਇਹਦਾ?
ਇਹਦਾ ਨਾਮ ਸਤਨਾਮ ਸਿੰਘ ਜੀ।
ਅੱਛਾ, ਪਿਤਾ ਨਾਂ?
ਪਿਤਾ ਦਾ ਨਾਮ ਸਰਦਾਰ ਮੇਜਰ ਸਿੰਘ ਜੀ।
ਜੀ, ਕੀ ਗੱਲ ਹੋਈ ਹੈ?
ਭਾਜੀ, ਤੇ ਰਾਤ ਅ, ਇੱਥੋਂ ਦੁਕਾਨ ਤੋਂ ਗੱਡੀ ਲਾ ਕੇ ਖਾਲੀ ਕਰਕੇ ਤੇ ਘਰੇ ਗਿਆ। ਘਰੇ ਜਾ ਕੇ ਇਹਨੇ ਰੋਟੀ ਰਾਟੀ ਖਾਧੀ ਆ ਤੇ ਘਰੇ ਕੋਈ ਜੀ ਨਹੀਂ, ਭਾਬੀ ਸੀ ਜਾਂ ਛੋਟੇ ਬੱਚੇ ਸੀਗੇ ਵੱਡੇ ਵੀਰ ਦੇ। ਤੇ ਉਹਨਾਂ ਨੇ ਜਦੋਂ ਅ, ਰਾਤ ਬਾਰਾਂ ਵਜੇ ਆਏ ਆ ਬੰਦੇ, ਉਹਨਾਂ ਨੇ ਬੂਹਾ ਵੀ ਦਰਵਾਜ਼ਾ ਖੜਕਾਇਆ।
ਛੋੜ ਮਾਰ।
ਉਹਨਾਂ ਜਦੋਂ ਦਰਵਾਜ਼ਾ ਖੜਕਾਇਆ ਤੇ ਇਸੇ ਮੁੰਡੇ ਨੇ ਹੀ ਦਰਵਾਜ਼ਾ ਖੋਲ੍ਹਿਆ ਕਿ ਰਾਤ ਬਾਰਾਂ ਵਜੇ ਕੌਣ ਆ ਗਿਆ, ਤੇ ਇਹਨੇ ਦਰਵਾਜ਼ਾ ਖੋਲ੍ਹਿਆ ਤੇ ਉਦੋਂ ਹੀ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤੇ ਜੀ। ਤੇ ਮੁੜ ਕੇ ਘਰੋਂ ਹੀ ਚੁੱਕ ਕੇ ਨਾਲ ਹੀ ਮੋਟਰਸਾਈਕਲ ਤੇ ਨਾਲ ਹੀ ਇਹਦਾ ਫੋਨ ਨਾਲ ਹੀ ਚੁੱਕ ਕੇ ਇਹਨੂੰ ਵਿੱਚ ਪਾ ਲਿਆ ਉਸੇ ਮੋਟਰਸਾਈਕਲ ਤੇ ਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਭਾਜੀ, ਸਾਨੂੰ ਤਾਂ ਸਵੇਰੇ ਅੱਠ ਵਜੇ ਫੋਨ ਗਿਆ ਜੀ ਘਰ ਪਿੰਡ। ਹਾਂਜੀ।
ਤੇ ਕੀ ਮੰਗ ਕਰਦੇ ਤੇ?
ਮੰਗ ਇਹੀ ਆ ਵੀ ਸਾਡਾ ਹੋਣਾ ਚਾਹੀਦਾ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾਫ ਮਿਲਣਾ ਜੀ।
ਹਾਂਜੀ।
ਚਲੋ ਐ ਸਰ, ਕੀ ਸਾਰਾ ਮਸਲਾ ਜੀ?
ਦੇਖੋ, ਇਹ ਮ, ਸਤਨਾਮ ਸਿੰਘ ਹੈ, ਚੇਲਾ ਕਲੋਨੀ ਦਾ ਰਹਿਣ ਵਾਲਾ। ਬੇਸਿਕਲੀ ਇਹ ਟਰੱਕ ਡਰਾਈਵਰ ਸੀ, ਪਠਾਨਕੋਟ ਤੋਂ ਰੇਤਾ ਬਜਰੀ ਲੈ ਕੇ ਆਉਂਦਾ ਸੀ ਇੱਥੇ। ਅ, ਭਿੱਖੀਵਿੰਡ ਦੇ ਮਾਲਕ ਨੇ ਜਿਨ੍ਹਾਂ ਦਾ ਇਹ ਕੰਮ ਕਰਦਾ ਸੀ। ਤੇ ਇਹਦੀ ਭਰਜਾਈ ਨੇ ਅੱਜ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਵੀ ਰਾਤੀ ਕੋਈ ਪੰਜ ਬੰਦੇ ਆਏ ਤੇ ਇਹਨੂੰ ਘਰੋਂ ਅਗਵਾ ਕਰਕੇ ਲੈ ਗਏ ਵੀ ਇਹ ਸਾਡੀ ਕੁੜੀ ਨੂੰ ਜੀ ਟਰੱਕਾਂ 'ਚ ਲਈ ਫਿਰਦਾ, ਕਿਸੇ ਲੜਕੀ ਦੇ ਨਾਲ ਨਜਾਇਜ਼ ਸੰਬੰਧ ਆ, ਤੇ ਵੀ ਇਹਦੇ ਰਾਤ ਦਾ ਸਾਨੂੰ ਨਹੀਂ ਲੱਭ ਰਿਹਾ। ਫਿਰ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਵੀ ਇਹ ਤੇ ਮੰਡੀ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਜਦੋਂ ਤਸਦੀਕ ਕੀਤੀ ਤੇ ਉਸੇ ਸਤਨਾਮ ਸਿੰਘ ਦੀ ਸੀ, ਜਿਹਦੇ ਗਲ ਦੇ ਉੱਤੇ ਤੇ ਸਿਰ ਦੇ ਪਿੱਛੇ ਜਿਹੜੇ ਤੇਜ਼ਧਾਰ ਹਥਿਆਰਾਂ ਦੇ ਜਿਹੜੇ ਜ਼ਖਮਾਂ ਦੇ ਨਿਸ਼ਾਨ ਨੇ। ਇਸ ਸੰਬੰਧੀ ਅਸੀਂ ਕੇਸ ਜਿਹੜਾ ਰਜਿਸਟਰ ਕਰ ਰਹੇ ਹਾਂ ਅਹ ਇਹਨਾਂ ਦੀ ਭਰਜਾਈ ਦੇ ਬਿਆਨਾਂ ਤੇ, ਤੇ ਇਹਦੀ ਜੋ ਇਨਵੈਸਟੀਗੇਸ਼ਨ ਹੋਊਗੀ ਉਹਦੇ ਮੁਤਾਬਕ ਜਿਹੜੇ ਹੱਕੀ ਦੋਸ਼ੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊ।
ਸਰ, ਕੋਈ ਪਤਾ ਲੱਗ ਸਕਿਆ ਕਾਰਨ ਕੀ ਹੈ ਜੀ?
ਦੇਖੋ, ਜੋ ਇਨੀਸ਼ੀਅਲੀ ਪੁੱਛਗਿੱਛ ਆ ਤਾਂ ਇਹਨਾਂ ਨੇ ਇਹੋ ਦੱਸਿਆ ਵਾ ਵੀ ਕਿਸੇ ਲੜਕੀ ਨਾਲ, ਕੋਈ ਪਠਾਨਕੋਟ ਦੀ ਲੜਕੀ ਸੀ, ਉਹਦੇ ਨਾਲ ਸੰਬੰਧ ਸੀਗੇ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਪਾਰਟ ਆਫ ਇਨਵੈਸਟੀਗੇਸ਼ਨ, ਇਹਨੂੰ ਤਸਦੀਕ ਕਰਨ।
ਠੀਕ ਹੈ।